Ludhiana ਢੰਡਾਰੀ ਕੰਗਨਵਾਲ ਵਿੱਚ ਤੇਜ਼ੀ ਨਾਲ ਚੱਲ ਰਹੇ ਭੂ ਮਾਫੀਆ ਦੇ ਖਿਲਾਫ Ludhiana ਦੇ ਪੁਲਿਸ ਕਮਿਸ਼ਨਰ ਨੂੰ ਸ਼ੇਰੇ ਪੰਜਾਬ ਨੈਸ਼ਨਲ ਪੈਂਥਰ ਪਾਰਟੀ ਦੇ ਵੱਲੋਂ ਮੰਗ ਪੱਤਰ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨੈਸ਼ਨਲ ਪੈਂਥਰ ਪਾਰਟੀ ਦੇ ਪ੍ਰਧਾਨ ਕਿਸ਼ਨ ਲਾਲ ਸ਼ਰਮਾ ਨੇ ਦੱਸਿਆ ਕਿ ਬੀਤੇ ਕੁਝ ਲੰਬੇ ਸਮੇਂ ਤੋਂ ਲੋਕਾਂ ਦੇ ਵੱਲੋਂ ਸ਼ਾਮਲਾਟ ਦੀਆਂ ਜ਼ਮੀਨਾਂ ਦੇ ਜਾਲੀ ਦਸਤਾਵੇਜ਼ ਤਿਆਰ ਕਰਕੇ ਸਰਕਾਰ ਤੇ ਪ੍ਰਸ਼ਾਸਨ ਨੂੰ ਲੱਖਾਂ ਰੁਪਏ ਦਾ ਚੂਨਾ ਲਗਾਇਆ ਜਾ ਰਿਹਾ ਹੈ। ਹੁਣ ਇਹ ਵੀ ਕਿਹਾ ਕਿ ਅਸੀਂ ਮੁੱਖ ਮੰਤਰੀ ਪੰਜਾਬ ਅਤੇ ਪੁਲਿਸ ਕਮਿਸ਼ਨਰ Ludhiana ਤੋਂ ਮੰਗ ਕਰਦੇ ਹਾਂ ਕਿ ਨਾਜਾਇਜ਼ ਤੌਰ ਤੇ ਕਬਜ਼ੇ ਕਰ ਰਹੇ ਇਹਨਾਂ ਲੋਕਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।
सर, आज आप आए हो मांग लेकर, क्या कहना चाहते हैं, क्या नाम है?
ਅੱਗੇ ਆ ਜਾਓ। मैं कृष्ण लाल शर्मा, ਆਲ ਇੰਡੀਆ ਦਾ ਸ਼ੇਰੇ ਪੰਜਾਬ ਨੈਸ਼ਨਲ ਪੈਂਥਰ ਪਾਰਟੀ ਦਾ ਮੈਂ ਆਲ ਇੰਡੀਆ ਦਾ ਪ੍ਰਧਾਨ ਹੈ। मेरे साथ एंटी करप्शन के काफ़ी कार्यकर्ता मौजूद हैं। बोध सिंह बराड़ फरीदकोट से पूरे पंजाब के इंचार्ज हैं और थापर साहब हैं, खान साहब हैं और पहलवान जी हैं, सरदार जी हैं, संजीव जी हैं, टोनी जी हैं। सारे आज एक शिष्टमंडल समझ लीजिए कि एक सौ उनाठ बंदे को लिस्ट जो है इसमें मेरे पास है और यहाँ कोई दस्तावेज ला के डेरे के नाम पर बाबा रंजीत सिंह सप्पा वाला है, ਲੋਕਾਂ ਨੂੰ ਡਰਾ ਕਰਕੇ ਤਿੰਨ ਚਾਰ ਕਬਜ਼ਾ ਕਰ ਚੁੱਕਿਆ ਹੈਗਾ। ਔਰ ਅੱਜ ਟੰਡਾਰੀ ਦੇ ਵਿੱਚ ਕਮ ਸੇ ਕਮ ਉੱਥੇ ਚਾਰ ਪੰਜ ਕਿੱਲੇ ਜਗ੍ਹਾ ਜਿਹੜੀ ਹੈ, ਉਹ ਅਲਾਟਮੈਂਟ ਡੀਸੀ ਸਾਹਿਬ ਦੁਆਰਾ किया गया है ਗਰੀਬਾਂ ਵਾਸਤੇ ਕਿ ਜਿਹੜਾ ਸੱਪਾ ਵਾਲਾ ਬਾਬਾ, ਅੰਮ੍ਰਿਤਸਰ ਦੀ ਗੱਡੀ वहाँ लगी हुई है, कुछ बदमाश लोग वहाँ बैठे हुए हैं। मैं रिक्वेस्ट करूंगा ਮਾਨਯੋਗ, क्योंकि माहौल न खराब हो, मैं रिक्वेस्ट करूंगा ਮਾਨਯੋਗ ਕਮਿਸ਼ਨਰ ਸਾਹਿਬ, ਇਸ ਬੰਦੇ ਤੇ ਤੁਰੰਤ ਕਾਰਵਾਈ ਰੋਕ ਕਰਕੇ ਨਿਆਇਕ ਜਾਂਚ ਕਰਕੇ ਚਾਰ ਸੌ ਵੀਹ ਦੇ ਖਿਲਾਫ ਇਹ ਜੇ ਕਰਪਸ਼ਨ ਜਿਹੜੀ ਹੈ ਭੂ ਮਾਫੀਆ ਦੀ, ਇਹ Ludhiana ਔਰ ਪੂਰੇ ਪੰਜਾਬ ਤੋਂ ਰੋਕਿਆ ਜਾ।
ਪਿਛਲੇ ਕਿੰਨੇ ਸਮੇਂ ਤੋਂ ਇਹ ਕੰਮ ਚੱਲ ਰਿਹਾ ਹੈ?
ਇਹ ਕਈ ਦੇਖੋ ਜੀ, ਇੱਕ ਸਾਲ ਬੈਠਾ ਰਹਾ ਇੱਥੇ ਜਰਨੈਲ ਸਿੰਘ। ਸਾਡੇ ਗੋਬਿੰਦਗੜ੍ਹ ਪਿੰਡ ਦੇ ਵਿੱਚ ਵੀ ਪੰਚਾਇਤੀ ਜ਼ਮੀਨ 'ਤੇ ਕਬਜ਼ਾ ਹੋਇਆ। ਹਜੇ ਤੱਕ ਉਹ ਜਿਹੜੀ ਕਬਜ਼ਾ ਹੈ, ਕੁਝ ਮਾਫੀਆ ਬਾਹਰ ਸੇ ਆਏ ਹੋਏ ਸੀਗੇ, ਉਹ ਕਬਜ਼ੇ ਤੇ ਬੈਠੇ ਹੋਏ ਨੇ। ਉਹਦੇ ਵਿੱਚ ਇੱਕ ਚਿੱਟਾ ਸਾੜਨ ਵਾਲੀ ਮਸ਼ੀਨ ਜਿਹੜਾ ਹੈਗਾ, ਮਲਹਮ ਲਗਾ ਕਰਕੇ ਦੇ ਦਿੱਤਾ ਕਿ ਇਹਦੇ ਥਰੂ ਇਹ ਜਿਹੜੀ ਪੰਚਾਇਤੀ ਜ਼ਮੀਨ ਦਬਾਈ ਜਾ ਸਕੇ।
ਇਸ ਸੰਬੰਧੀ ਤੁਸੀਂ ਸੀਐਮ, ਕਿਸੇ ਅਧਿਕਾਰੀ ਨਾਲ ਜਾਂ ਮੰਤਰੀ ਸਾਹਿਬ ਨਾਲ ਕੋਈ ਗੱਲਬਾਤ ਕੀਤੀ ਹੈ?
ਡੀਜੀਪੀ ਸਾਹਿਬ ਨੂੰ ਕੱਲ ਅਸੀਂ ਮੇਲ ਕੇ ਜਰੀਏ ਅਸੀਂ ਅਵਗਤ ਕਰਾ ਦਿੱਤਾ ਕਿ ਇਹ ਭੂ ਮਾਫੀਆ ਜਿਹੜੀ ਹੈ ਸਾਡੇ ਇਲਾਕੇ ਦੇ ਵਿੱਚ ਕੰਮ ਕਰ ਰਹੀ ਹੈ, ਇਹ ਤਾਂ ਤੁਰੰਤ ਤਤਕਾਲ ਰੋਕਿਆ ਜਾਓ। ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਇਲਾਕੇ ਦਾ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਨੂੰ ਸੂਚਿਤ ਕਰੋ, ਅਗਰ ਜੋ ਕਾਰਵਾਈ ਨਹੀਂ ਬਣਦੀ ਹੈ ਤਾਂ ਮੇਰੇ ਕੋਲ ਆਓ, ਮੈਂ ਸਖਤ ਕਾਰਵਾਈ ਕਰਾਂਗਾ।
ਇਹ ਸਰਕਾਰੀ ਜਗ੍ਹਾ ਦੇ ਉੱਤੇ ਬੈਠਾ ਇਸ ਟਾਈਮ ਉੱਤੇ?
ਕੌਣ?
ਜਿਹੜੇ ਆ ਤੁਸੀਂ ਨਾਮ ਲੈ ਰਹੇ ਹੋ?
ਜਿਸਕਾ ਨਾਮ ਲੈ।
ਇਹ ਅਲਾਟਮੈਂਟ ਦੀ, ਹਾਂ, ਪੰਚਾਇਤੀ ਜਗ੍ਹਾ ਹੈ, ਅਲਾਟਮੈਂਟ ਵਾਲੀ ਜਗ੍ਹਾ ਹੈ।
ਸ਼ਾਮਲਾਟ ਕੀ?
ਹਾਂ ਜੀ, ਇੱਕ ਸੌ ਉਨਾਹਠ ਬੰਦੇ ਦੀ ਇਹ ਲਿਸਟ ਹੈਗੀ ਆ, ਉਹ ਮੇਰੇ ਕੋਲ ਹੈਗੀ ਆ।
ਇਹ ਗਲੀਆਂ ਮਹੱਲੇ ਦਾ ਰਜਿਸਟਰੀ ਕਰਾ ਲੈਂਦੇ ਔਰ ਹਾਂ ਜਾਲੀ, ਔਰ ਪੰਚਾਇਤੀ ਔਰ ਸ਼ਾਮਲਾਤੀ ਜਗ੍ਹਾ ਜਿਹੜੀ ਕਬਜ਼ਾ ਕਰਕੇ ਲੋਨ ਲੈ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਬੰਦੇ ਬਿਠਾਏ ਹੋਏ ਨੇ ਬਾਹਰ ਸੇ।
ਜਾਲੀ।
ਇਹ ਜਿਹੜੇ ਬੰਦੇ ਬਾਹਰੋਂ ਆਏ ਹੋਏ ਨੇ, ਇਹ ਇਹ ਜਿਹੜੀ ਗੱਡੀ ਫਾਰਚੂਨਰ ਹੈ, ਇਹ ਅੰਮ੍ਰਿਤਸਰ ਦਾ ਨੰਬਰ ਹੈ, ਇਹਨੂੰ ਜਾਂਚ ਕੀਤਾ ਜਾਵੇ।
ਨਾਲ ਜੀ ਇਹ ਇਕੱਲੇ ਆ ਕਿ ਇਹਨਾਂ ਨਾਲ ਕੋਈ ਸਰਪੰਚ ਪੰਚ ਕੋਈ ਹੋਰ ਵੀ ਬੰਦੇ?
ਇਹਨਾਂ ਦੇ ਇਲਾਕੇ ਦਾ ਜਿਹੜੀ ਐਮਐਲਏ ਹੈ, ਉਹ ਸਾਥ ਦੇ ਰਹੀ ਹੈ। ਜਿਹੜਾ ਇਲਾਕਾ ਚੌਕੀ ਇੰਚਾਰਜ ਹੈ, ਉਹ ਮਿਲਿਆ ਹੋਇਆ, ਕਿਉਂਕਿ ਇਹ ਇਲਾਕੇ ਚੌਕੀ ਇੰਚਾਰਜ ਨੂੰ ਤਾਂ ਇਹ ਪਤਾ ਹੋਣਾ ਚਾਹੀਦਾ ਇਹ ਸ਼ਾਮਲਾਟ ਦੀ ਜਗ੍ਹਾ ਹੈ, ਸਰਕਾਰੀ ਜਗ੍ਹਾ 'ਤੇ ਕੋਈ ਬਾਹਰੀ ਬੰਦਾ ਕਬਜ਼ਾ ਕਰ ਰਿਹਾ, ਉਹਨੂੰ ਤਾਂ ਤੁਰੰਤ ਕਮਿਸ਼ਨਰ ਸਾਹਿਬ ਨੂੰ ਕਰਨਾ ਚਾਹੀਦਾ ਸੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰ ਰਹੇ ਨੇ ਕਿ ਭੂ ਮਾਫੀਆ ਦੇ ਖਿਲਾਫ ਕਾਰਵਾਈ ਹੋ। ਇਹ ਜਿਹੜੇ ਗਰੀਬਾਂ ਦੀ ਜਗ੍ਹਾ ਹੈਗੀ, ਉਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਉਹਨਾਂ ਦੀ। ਅਗਰ ਜੋ ਜਦੋਂ ਤੱਕ ਇਹ ਹੋਊਗਾ ਨਹੀਂ, ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ। ਸੀਐਮ ਸਾਹਿਬ ਦੇ ਦਫ਼ਤਰ ਲੈ ਜਾ ਕਰਕੇ ਜੈਸੇ ਕਮਿਸ਼ਨਰ ਸਾਹਿਬ ਨੂੰ ਲੈਟਰ ਦੇ ਰਹੇ ਨੇ, ਵੈਸੇ ਸੀਐਮ ਭਗਵੰਤ ਮਾਨ ਜੀ ਨੂੰ ਇਹ ਦੇ ਕਰਕੇ ਇਹਨਾਂ ਨੂੰ, ਜਿੰਨੇ ਗਰੀਬ ਹੈ, ਇਹਨਾਂ ਨੂੰ ਆਜ਼ਾਦ ਕਰਾਵਾਂਗੇ, ਭੂ ਮਾਫੀਆ ਕਾਰਵਾਈ ਕਰਾਵਾਂਗੇ।